ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹਣਾ ਹੈ ਤੇਰੇ ਹੈਲੀਕਾਪਟਰ ਦਾ ਅਸੀਂ 4 ਪੁਣਾ ਹੈ ਡਰਾਮਾ ਕਰਨਾ ਛੱਡ ਦੇ ਆਈ ਥੋਡੀ ਸੋਚ ਹੈ ਭਗਵੰਤ ਮਾਨ ਨੂੰ ਇੰਨਾ ਹੀ ਨਹੀਂ ਪਤਾ ਇੱਥੇ ਹੈਲੀਕਾਪਟਰ ਦੀ ਲੋਡ ਨਹੀਂ ਕਿਸਾਨਾਂ ਨੂੰ ਗਰੀਬਾਂ ਨੂੰ ਉਸ ਇਲਾਕੇ ਦੇ ਲੋਕਾਂ ਨੂੰ ਡੀਜ਼ਲ ਦੀ ਲੋਡ ਹੈ ਉਥੇ ਜੀਸੀਬੀ ਦੀ ਲੋਡ ਹੈ ਟਰੈਕਟਰਾਂ ਦੀ ਲੋਡ ਹੈ ਟਰਾਲੀਆਂ ਦੀ ਲੋਡ ਹੈ ਬੈਗ ਦੀ ਲੋਡ ਹੈ ਮਿੱਟੀ ਪਾ ਕੇ ਬੰਦ ਬਣਾਉਣ ਦੀ ਲੋਡ ਹੈ helicopter ਤੇ ਦੋ ਪੈਕਟ ਸਿੱਟਣ ਦੇ ਵਾਸਤੇ ਮੁੱਖ ਮੰਤਰੀ ਨੇ ਕਿਚਣਾ ਕੀਤੀਆਂ ਮੈਂ ਕਹਿੰਦਾ ਬੜੀ ਅਫਸੋਸ ਦੀ ਗੱਲ ਹੈ ਆ ਸਹੀ ਮੈਨੇ ਤੇ ਦਿਮਾਗੀ ਹਾਲਤ ਮੁੱਖ ਮੰਤਰੀ ਦੀ ਪਤਾ ਲੱਗਦੀ ਹੈ ਕਿ ਕਿਸ ਸੋਚ ਦਾ ਮੁੱਖ ਮੰਤਰੀਆਂ ਨੂੰ ਆ ਹੀ ਨਹੀਂ ਪਤਾ ਕਿ ਲੋਕਾਂ ਨੂੰ ਕਿੱਛੀ ਦੀ ਲੋੜ ਹੈ ਮੈਂ ਹੁਣ ਵੀ ਕਹਿੰਦਾ ਮੁੱਖ ਮੰਤਰੀ ਨੂੰ ਕਿ ਸਾਰਾ ਕੰਮ ਛੱਡ ਕੇ ਸਾਰੇ ਮਹਿਕਮਿਆਂ ਦੀ ਡਿਊਟੀ ਪੰਜਾਬ ਪੁਲਿਸ ਦੀ ਡਿਊਟੀ ਲਾ ਕੇ ਸਾਰੇ ਜਿੰਨੇ ਬੰਦ ਹੈ ਉਹਨਾਂ ਨੂੰ ਭਰਨ ਦੀ ਕੋਸ਼ਿਸ਼ ਕਰੋ ਤੇ ਪਿੰਡਾਂ ਦੇ ਲੋਕਾਂ ਨੂੰ ਕੱਢੋ